ਹਾਈ ਕੋਰਟ ਦੇ ਜਿਹੜੇ ਜੱਜ ਸਾਹਿਬ ਨੇ ਆਪਣੇ ਬੇਲ ਆਰਡਰ ਦੱਸਾਂ ਕੀ ਲਿਖਿਆ? ਹਾਈ ਕੋਰਟ ਦੇ ਡਬਲ ਬੈਂਚ ਨੇ ਲਿਖਿਆ ਕਿ there is no evidence with Punjab government ਕਿ ਬਿਕਰਮ ਸਿੰਘ ਮਜੀਠੀਆ ਕਿਸੇ ਡਰੱਗ ਵਿੱਚ ਇਨਵੋਲਵਡ ਹੈ, ਨੋ ਐਵੀਡੈਂਸ। ਸੈਕੰਡ ਪੁਆਇੰਟ ਲਿਖਿਆ, there is no evidence of any financial trail involved in Bikram Singh Majithia's case. No government has not been able to find anything. ਐ ਆ ਕਹਿ ਕੇ, ਆ ਆਰਡਰ ਕਰਕੇ ਹਾਈ ਕੋਰਟ ਨੇ ਬਿਕਰਮ ਸਿੰਘ ਮਜੀਠੀਆ ਨੂੰ ਬੇਲ ਦਿੱਤੀ ਕਿ ਇਹ ਤੁਸੀਂ ਧੱਕਾ ਕੀਤਾ। ਇਹਨਾਂ ਨੇ ਦੇਖੋ, 2021 ਤੋਂ ਲੈ ਕੇ 25 ਤੱਕ ਪੰਜ ਐਸਆਈਟੀਆਂ ਬਣਾਈਆਂ। ਪਹਿਲੇ ਐਸਆਈਟੀ ਬਣਾਉਂਦੇ, ਉਹਨੂੰ ਕਹਿੰਦੇ ਲੱਭੋ, ਕਹਿੰਦੇ ਹੈ ਹੀ ਨਹੀਂ, ਚਲੋ ਬਦਲ ਦਿਓ, ਦੂਜਾ ਬੰਦਾ ਲਿਆਓ। ਦੂਜੇ ਬੰਦੇ ਲਿਆਉਂਦੇ, ਉਹ ਕਹਿੰਦੇ ਕੁਛ ਨਹੀਂ ਹੈ, ਫਿਰ ਤੀਜਾ ਬੰਦਾ ਲਿਆਓ। ਯਾਰ, ਕਿਸੇ ਇਨਵੈਸਟੀਗੇਸ਼ਨ, ਮੈਂ ਹਿੰਦੁਸਤਾਨ ਦੇ ਇਤਿਹਾਸ ਵਿੱਚ ਆ ਨਹੀਂ ਦੇਖਿਆ ਕਿ ਐਸਆਈਟੀ ਜੇ ਕੋਈ ਰਿਜ਼ਲਟ ਨਾ ਦੇ, ਉਹਨੂੰ ਬਦਲ ਕੇ ਦੂਜਾ ਲਿਆਓ। ਚਲੋ ਦੂਜਾ ਲਿਆਤਾ, ਪੰਜ ਐਸਆਈਟੀਆਂ ਹੋ ਗਈਆਂ, ਪੰਜ, ਹਲੇ ਤੱਕ ਇੱਕ ਨੇ ਨਹੀਂ ਕੀਤਾ। ਆ ਜਿਹੜਾ ਕੇਸ ਇਹਨਾਂ ਨੇ ਇਨਫੋਰਸਮੈਂਟ ਡਾਇਰੈਕਟਰ ਨੂੰ ਵੀ ਦਿੱਤਾ, ਈਡੀ ਨੂੰ। ਈਡੀ ਨੇ ਵੀ ਇਨਵੈਸਟੀਗੇਸ਼ਨ ਕੀਤੀ ਤੇ ਈਡੀ ਨੇ ਵੀ ਕਿਹਾ ਸਾਡੇ ਕੋਲੇ ਕੋਈ ਸਬੂਤ ਨਹੀਂ, ਕੋਈ ਸਾਡੇ ਕੋਲੇ ਇਹਦੇ ਅਗੇਂਸਟ ਐਲੀਗੇਸ਼ਨ ਦੇ ਖਿਲਾਫ ਕੋਈ ਅਸੀਂ ਨਹੀਂ ਲੱਭਿਆ। ਦੇਖੋ, ਦੇਸ਼ ਦੀ ਈਡੀ ਸਭ ਤੋਂ ਵੱਡੀ ਆਰਗੇਨਾਈਜੇਸ਼ਨ, ਉਹਨੇ ਕਲੀਨ ਚਿੱਟ ਦਿੱਤੀ ਹੈ। ਇਹਨਾਂ ਪੰਜ ਐਸਆਈਟੀ ਨੇ ਅੱਜ ਦੀ ਤਰੀਕ ਤੱਕ, ਮੈਂ ਅੱਜ ਦੀ ਤਰੀਕ ਤੱਕ ਕਰ ਰਿਹਾ, ਅੱਜ ਦੀ ਤਰੀਕ ਤੱਕ ਚਲਾਨ ਨਹੀਂ ਉਹ ਡਰੱਗ ਕੇਸ ਦੇ ਸਕੇ। ਫਿਰ ਇਹਨਾਂ ਨੇ ਜੋ ਹਾਈ ਕੋਰਟ ਨੇ ਆਰਡਰ ਦਿੱਤਾ, ਇਹਨਾਂ ਨੇ ਉਸ ਆਰਡਰ ਦੇ ਖਿਲਾਫ ਪੰਜਾਬ ਸਰਕਾਰ Supreme Court ਗਈ ਕਿ ਜੀ ਬੇਲ ਕੈਂਸਲ ਹੋਣੀ ਚਾਹੀਦੀ ਹੈ। Supreme Court ਆ ਕੇਸ ਚੱਲਿਆ। Supreme Court 'ਚ ਇਹਨਾਂ ਨੇ ਇੱਕ ਨਵੀਂ ਚੀਜ਼ ਪੇਸ਼ ਕਰਤੀ ਉੱਥੇ। ਆ ਜੀ ਪੇਸ਼ ਕੀਤੀ ਆ, ਐਫੀਡੇਵਿਟ ਦਿੱਤਾ ਕਿ ਸਾਨੂੰ 500 ਕਰੋੜ ਦੀ ਨਵੀਂ ਟ੍ਰੇਲ ਲੱਭੀ ਹੈ ਜੀ Supreme Court, ਸਾਨੂੰ ਇਹਦੇ ਤੇ ਸਾਨੂੰ ਇੱਕ ਕਸਟੋਡੀਅਲ ਇੰਟਰੋਗੇਸ਼ਨ ਚਾਹੀਦੀ ਹੈ, ਅਸੀਂ ਬੇਲ ਕੈਂਸਲ ਕਰੋ। Supreme Court ਨੇ ਸਾਰਾ ਐਗਜ਼ਾਮਿਨ ਕੀਤਾ ਤੇ ਕਿਹਾ, Supreme Court ਨੇ ਕੀ ਇਹਨਾਂ ਨੂੰ, ਪੰਜਾਬ ਸਰਕਾਰ ਨੂੰ, ਕਿ 4 ਸਾਲ ਹੋ ਗਏ ਐ, ਤੁਸੀਂ ਇੱਕ ਬੰਦੇ ਨੂੰ ਲਗਾਤਾਰ ਹੈਰਸ ਕਰ ਰਹੇ ਹੋ ਤੇ ਤੁਸੀਂ ਕਹਿੰਦੇ ਹੋ ਕਿ ਹਾਲੇ ਤੁਹਾਨੂੰ ਲੱਭਿਆ ਨਹੀਂ, ਤੇ ਤੁਸੀਂ ਬੇਲ ਕਿਉਂ ਕੈਂਸਲ ਕਰਦੇ ਹੋ? ਕਰਨ ਵਾਸਤੇ ਕਹਿ ਰਹੇ ਹੋ ਕਿ ਇਕੱਲਾ ਹੈਰੈਸਮੈਂਟ ਕਰਨਾ ਹੈ, ਆਪਣੀ will and fancy ਕਰਕੇ ਇਹਨੂੰ ਅੰਦਰ ਕਰਾਉਣਾ, ਇਸ ਕਰਕੇ ਤੁਸੀਂ ਕਰ ਰਹੇ ਹੋ। ਇਹਨਾਂ ਨੇ ਕਿਹਾ ਜੀ ਨਹੀਂ, ਸਾਨੂੰ ਆਹ ਟ੍ਰੇਲ ਮਿਲੀ ਹੈ ਜੀ, ਸਾਰਾ ਕੁਝ ਹੋਇਆ। Supreme Court ਨੇ ਰਿਜੈਕਟ ਕੀਤੀ ਇਹਨਾਂ ਦੀ ਬੇਲ ਤੇ ਕਿਹਾ, ਆਪਣੀ ਇਹਨਾਂ ਦੀ ਆਰਗੂਮੈਂਟ ਰਿਜੈਕਟ ਕੀਤੀ ਪੰਜਾਬ ਸਰਕਾਰ ਦੀ ਤੇ ਕਿਹਾ ਜੋ ਹਾਈ ਕੋਰਟ ਨੇ ਕਿਹਾ ਉਹ ਸਹੀ ਹੈ। ਤੇ ਹਾਈ ਕੋਰਟ ਨੇ ਕੀ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਡਰੱਗ ਮਾਮਲੇ ਵਿੱਚ ਇੱਕ ਵੀ ਸਬੂਤ ਸਰਕਾਰ ਕੋਲੇ ਨਹੀਂ ਇਹਦੇ ਖਿਲਾਫ, ਕੋਈ ਫਾਈਨੈਂਸ਼ੀਅਲ ਟ੍ਰੇਲ ਬਾਰੇ ਵੀ ਕੋਈ ਸਬੂਤ ਨਹੀਂ ਹੈ। ਇਸ ਕਰਕੇ ਇਹ ਸਾਰਾ ਡਰਾਮਾ ਕਰੀ ਜਾਂਦੇ ਆ। ਹੁਣ ਦੇਖੋ, ਜਦੋਂ ਉਹਨਾਂ ਨੇ ਦੇਖਿਆ ਕਿ ਬਿਕਰਮ ਸਿੰਘ ਮਜੀਠੀਆ ਦਾ ਤਾਂ ਹੁਣ ਡਰੱਗ ਕੇਸ ਤਾਂ ਕਲੀਅਰਟੀ ਹੋ ਗਈ, ਜਦੋਂ Supreme Court ਨੇ ਕਹਿਤਾ, ਹਾਈ ਕੋਰਟ ਨੇ ਕਹਿਤਾ, ਅਸੀਂ ਤਾਂ ਬਿਕਰਮ ਨੂੰ ਅੰਦਰ ਕਰਨਾ ਹੈ, ਕਿਉਂਕਿ ਬਿਕਰਮ ਆਪਣੇ ਜਿਹੜਾ ਭਗਵੰਤ ਮਾਨ ਚੀਫ ਮਿਨਿਸਟਰ ਹੈ, ਇਹਦੇ ਖਿਲਾਫ ਰੋਜ਼ ਬਿਆਨ ਦਿੰਦਾ, ਇਹਨਾਂ ਦੀ ਕਰਤੂਤਾਂ ਬਾਰੇ ਦੱਸਦਾ ਹੈ, ਇਹਨਾਂ ਦੇ ਘਪਲਿਆਂ ਬਾਰੇ ਦੱਸਦਾ ਹੈ, ਇਹਨਾਂ ਦੀ ਕਿਵੇਂ ਪਰਿਵਾਰ ਲੁੱਟੀ ਜਾਂਦਾ ਦੱਸਦਾ, ਕਿਵੇਂ ਕੇਜਰੀਵਾਲ ਲੁੱਟੀ ਜਾਂਦਾ, ਉਹਦੇ ਬਾਰੇ ਹਰ ਰੋਜ਼ ਇਹਨਾਂ ਖਿਲਾਫ ਖੜਾ, ਇਹਨੂੰ ਤਾਂ ਅਸੀਂ ਅੰਦਰ ਕਰਨਾ ਹੀ ਕਰਨਾ ਹੈ। ਦੇਖੋ ਕਿੰਨੀ ਡੈਸਪਰੇਸ਼ਨ ਇੱਕ ਬੰਦੇ ਦੇ ਖਿਲਾਫ। ਕੇਜਰੀਵਾਲ ਹੈ ਜਿਹਨੇ ਮਾਫੀ ਮੰਗੀ ਕਿ ਮੇਰੇ ਕੋਲੇ ਕੋਈ ਸਬੂਤ ਨਹੀਂ ਡਰੱਗ ਬਾਰੇ। ਆਹੀ ਨਹੀਂ ਕਿਹਾ ਸੀ ਨਾ ਕੇਜਰੀਵਾਲ ਨੇ ਬਿਕਰਮ ਸਿੰਘ ਖਿਲਾਫ, ਤੇ ਬਿਕਰਮ ਨੇ ਉਹਨੇ ਡਿਫੇਮੇਸ਼ਨ ਕੇਸ ਕੀਤਾ ਸੀ।